ਹਾਂਜੀ ਦੋਸਤੋ, ਸਾਰਿਆਂ ਨੂੰ ਫੇਰ ਤੋਂ ਇੱਕ ਵਾਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਜਿਹੜਾ ਰੁਝਾਨ ਹੈ ਜੀ, ਉਹ ਤੁਹਾਨੂੰ ਸ਼ਾਇਦ ਦੇਖ ਕੇ ਪਤਾ ਲੱਗਦੀ ਹੋਵੇ ਕਿ ਬਿਜ਼ੀ ਲਾਈਫ ਦੀਆਂ ਗੱਲਾਂ ਹਰ ਰੋਜ਼ ਚੱਲਦੀਆਂ ਨੇ, ਪਰ ਅੱਜ ਇੱਕ ਛੋਟਾ ਜਿਹਾ ਖੁਸ਼ੀ ਦਾ ਦਿਨ ਵੀ ਹੈ, ਹਨਾ?
ਹਾਂਜੀ।
ਖੁਸ਼ੀ ਦਾ ਦਿਨ ਇਹ ਸੀਗਾ ਸਾਡੇ ਲਈ, ਜ਼ਿਆਦਾ ਲੰਬਾ ਨਾ ਲਿਜਾਈਏ, ਕਿ ਸਾਨੂੰ ਅੱਜ ਮਿਸਤਰੀ ਮਿਲ ਗਿਆ, ਜਿਹਦੀ ਅਸੀਂ ਵੇਟ ਤਕਰੀਬਨ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਸਾਨੂੰ।
ਮਿਸਤਰੀ ਮਿਲ ਗਿਆ, ਹਾਂਜੀ।
ਸਾਨੂੰ ਅੱਜ ਮਿਸਤਰੀ ਮਿਲ ਗਿਆ। ਜਿਹੜਾ ਆਪਣਾ ਕੰਮ ਰਹਿੰਦਾ ਸੀਗਾ ਦੋਸਤੋ, ਉਹ ਅੱਜ ਪ੍ਰੋਪਰ ਸਾਰੇ ਹੀ ਤਿਆਰ ਹੋ ਜਾਣਾ ਹੈਗਾ। ਰੰਗ ਵਗੈਰਾ ਦਾ ਕੰਮ ਦੇਖੋ ਆਪਾਂ ਨੇ ਦਿਖਾਈ ਦਿੱਤਾ ਲਖਵੀਰ, ਹੈ ਨਾ, ਵੀ ਰੰਗ ਆਪਾਂ ਨੇ ਕਰਵਾ ਦਿੱਤਾ ਸਾਰਾ, ਪੇਂਟਿੰਗਾਂ ਵਗੈਰਾ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਸੋ ਜਿਹੜੀ ਬਾਅਦ ਦੀ ਡੈਕੋਰੇਸ਼ਨ ਆ ਗਈ, ਉਹ ਆਪਾਂ ਹੌਲੀ ਹੌਲੀ ਪੜਾਅ ਦਰ ਪੜਾਅ ਕਰੀ ਚੱਲਾਂਗੇ।
ਹਮ, ਹਮ, ਕਰੀ ਚੱਲਾਂਗੇ, ਹਾਂਜੀ।
ਸੋ ਪਹਿਲਾਂ ਜਿਹੜਾ ਤੁਹਾਨੂੰ ਦਿਖਾਵਾਂਗੇ ਸਿਸਟਮ, ਉਹ ਤੁਸੀਂ ਦੇਖੋਗੇ ਮਾਰਨਿੰਗ ਟਾਈਮ ਦੀ ਦੁੱਧ ਦੀ ਕਲੈਕਸ਼ਨ, ਦੁੱਧ ਦਾ ਜੋ ਵੀ ਸਰਕਲ ਚੱਲਦਾ ਹੈਗਾ ਉਹ ਵੀ ਦਿਖਾਵਾਂਗੇ, ਅਤੇ ਉਸ ਤੋਂ ਬਾਅਦ ਦਾ ਜਿਹੜਾ ਸਰਕਲ ਹੋਵੇਗਾ ਉਹ ਮਿਸਤਰੀ ਦਾ ਦਿਖਾਵਾਂਗੇ, ਮਿਸਤਰੀ ਨਾਲ ਗੱਲਾਂ ਬਾਤਾਂ ਕਰਦੇ ਹਾਂ ਜੀ। ਸੋ ਬਣੇ ਰਹੋ ਇਸੇ ਤਰ੍ਹਾਂ ਹੀ ਅਤੇ ਇਸ ਤਰ੍ਹਾਂ ਆਪਣਾ ਪਿਆਰ ਬਣਾ ਬਣਾਈ ਰੱਖਿਆ ਕਰੋ ਦੋਸਤੋ।
ਬਣਾਈ ਰੱਖਿਓ, ਹਾਂਜੀ।
ਸੋ ਆਸ ਕਰਾਂਗੇ ਕਿ ਜਿਹੜੇ ਹੁਣ ਦੇ ਵਲੌਗ ਨੇ ਕੋਈ ਸਾਡੇ, ਉਹ ਜ਼ਿਆਦਾਤਰ ਅਸੀਂ ਘਰੇਲੂ ਹੀ ਪਾ ਰਹੇ ਹਾਂ, ਮਤਲਬ ਘਰ ਦੀਆਂ ਗੱਲਾਂ ਬਾਤਾਂ, ਹੈ ਨਾ।
ਕਰੇ, ਹਾਂਜੀ, ਘਰ ਦੀਆਂ ਗੱਲਾਂ ਬਾਤਾਂ, ਹਾਂਜੀ।
ਆ ਥੋੜ੍ਹਾ ਜਿਹਾ ਤੁਸੀਂ ਸਪੋਰਟ ਕਰੋਗੇ ਤਾਂ ਇਹੀ ਵਲੌਗ ਕਿਸੇ ਹੋਰ ਵਧੀਆ ਜਗ੍ਹਾ 'ਤੇ ਵੀ, ਹੈ ਨਾ, ਜਗ੍ਹਾ ਤਾਂ ਵੈਸੇ ਵਧੀਆ ਗਿਆ, ਇਹ ਨਹੀਂ ਹੈਗਾ ਵੀ ਜਗ੍ਹਾ ਕੋਈ ਮਾੜੀ ਹੈਗੀ, ਪਰ ਇਹ ਹੈਗਾ ਉਹਦੇ ਨਾਲ ਬੰਦੇ ਦਾ ਪ੍ਰੋਫੈਸ਼ਨ ਵੀ ਚੇਂਜ ਹੁੰਦਾ, ਹੈ ਨਾ।
ਵਧੀਆ ਜਗ੍ਹਾ ਤੇ ਹੋ ਸਕਦੇ ਆ, ਹਾਂਜੀ। ਹਾਂਜੀ।
ਇਹ ਵੀ ਗੱਲਾਂ ਸਮੇਂ ਦੇ ਨਾਲ ਹੁੰਦੀਆਂ ਨੇ, ਹੈ ਨਾ। ਸੋ ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਆ ਕਰੋ। ਸੋ ਪਿਆਰੇ ਦੋਸਤੋ, ਇੱਦਾਂ ਸਾਡੀ ਸਵੇਰ ਦੀ ਜਿਹੜੀ ਮਾਰਨਿੰਗ ਆ ਸਾਡੀ ਆਪਣੀ, ਉਹ ਸਟਾਰਟ ਹੁੰਦੀ ਹੈ। ਡੇਅਰੀ ਦੇ ਉੱਪਰ ਕੇਨ ਵਗੈਰਾ ਆਪਾਂ ਸਜਾ ਦਿੱਤੇ ਨੇ ਅਤੇ ਦੁੱਧ ਪੈਣਾ ਹੋ ਗਿਆ ਸਟਾਰਟ ਦੋਸਤੋ। ਬੜਾ ਖਿੱਚ ਦਾ ਕੰਮ ਹੁੰਦਾ ਹੈਗਾ ਸੁਬਾਹ ਸੁਬਾਹ, ਅਤੇ ਜਿਹੜਾ ਆਪਾਂ ਨੇ ਟਾਈਮ ਵੀ ਰੱਖਿਆ ਗਿਆ ਉਹ ਤਕਰੀਬਨ ਛੇ ਤੋਂ ਆਪਾਂ ਅੱਠ ਦੀ ਰੱਖਿਆ ਦੋਸਤੋ, ਕਿਉਂਕਿ ਜ਼ਿੰਦਗੀ ਦੇ ਵਿੱਚ ਵੀ ਅਤੇ ਕੰਮ ਕਾਜ ਦੇ ਵਿੱਚ ਵੀ ਇੱਕ ਪ੍ਰੋਫੈਸ਼ਨ ਇਹੀ ਲਾਗੂ ਕੀਤਾ ਗਿਆ ਹੈਗਾ ਕਿ ਜੋ ਵੀ ਕੰਮ ਹੈਗਾ ਉਹਨੂੰ ਮਤਲਬ ਉਨਾ ਹੀ ਟਾਈਮ ਦਿਓ, ਅਤੇ ਤਕਰੀਬਨ ਦੋ ਘੰਟਿਆਂ ਦੇ ਵਿੱਚ ਕਲੈਕਸ਼ਨ ਵਧੀਆ ਹੋ ਜਾਂਦੀ ਹੈ। ਬਸ ਅੱਠ ਵੱਜ ਕੇ ਦਸ ਪੰਦਰਾਂ ਮਿੰਟ 'ਤੇ ਆਪਣੀ ਗੱਡੀ ਵੀ ਆ ਜਾਂਦੀ ਹੈ। ਸੋ ਗਰਮੀ ਬਹੁਤ ਜ਼ਿਆਦਾ ਆ ਗਈ ਅੰਦਰ, ਭਾਵੇਂ ਅੱਜ ਸੁਬਾਹ ਅਜੇ ਸਟਾਰਟ ਹੀ ਹੋਇਆ, ਸੱਤ ਕੁ ਦਾ ਟਾਈਮ ਹੈਗਾ। ਕੁਛ ਇੱਥੇ ਆਪਣੇ ਪੱਖੇ ਚੱਲਦੇ ਰਹਿੰਦੇ ਆ ਅੰਦਰ ਦੋ, ਸੌਰੀ, ਆਪਣੇ ਵੱਡੇ ਫਰਿੱਜ ਚੱਲਦੇ ਆ। ਵੱਡੇ ਫਰਿੱਜਾਂ 'ਚ ਚੱਲਣ ਕਾਰਨ ਗਰਮੀ ਬਹੁਤ ਜ਼ਿਆਦਾ ਬਣ ਜਾਂਦੀ ਹੈ ਅੰਦਰ, ਪਰ ਇਹਨਾਂ ਦਾ ਵੀ ਅੱਜ ਆਪਾਂ ਨੇ ਹੱਲ ਕਰਿਆ ਦੋਸਤੋ। ਦੋ ਪੱਖੇ ਵੀ ਲਿਆਂਦੇ ਆਪਾਂ ਨੇ, ਇੱਕ ਤਾਂ ਲਿਆਂਦਾ ਆਪਾਂ ਨੇ ਹਵਾ ਬਾਹਰ ਕੱਢਣ ਵਾਲਾ, ਅਤੇ ਇੱਕ ਲਿਆਂਦਾ ਦੋਸਤੋ ਆਪਾਂ ਨੇ ਸਟੈਂਡ ਪੱਖੀ, ਉਹ ਵੀ ਅੱਜ ਲਾਉਣੀ ਹੈ। ਸੋ ਕੋਈ ਦੁੱਧ ਪਾ ਰਿਹਾ ਅਤੇ ਕੋਈ ਦੁੱਧ ਲਿਜਾ ਰਿਹਾ।
ਸੋ ਸੁਬਾਹ ਸੁਬਾਹ ਦੇ ਦੋ ਘੰਟੇ ਨਾ ਬਹੁਤ ਡਿਊਟੀ ਸਖਤ ਹੁੰਦੀ ਹੈ, ਖਾਸ ਕਰਕੇ ਦੋਧੀ ਭਾਈਚਾਰੇ ਦੀ ਜਿਹੜੀ ਡਿਊਟੀ ਹੈ ਉਹ ਬਹੁਤ ਜ਼ਿਆਦਾ ਸਖਤ ਹੈ ਦੋਸਤੋ। ਇੱਕ ਤਾਂ ਇਹ ਹੁੰਦਾ ਹੈਗਾ ਕਿ ਇਹਨਾਂ ਨੂੰ ਕਿਤੇ ਵੀ ਆਉਣ ਜਾਣ ਦਾ ਸਮਾਂ ਨਹੀਂ ਮਿਲਦਾ। ਜੇ ਸਮੇਂ 'ਚੋਂ ਸਮਾਂ ਕੱਢਣਾ ਵੀ, ਮਤਲਬ ਦੋ ਘੰਟੇ ਦੀ ਜਿਹੜੀ ਡਿਊਟੀ, ਢਾਈ ਘੰਟੇ ਦਾ, ਤਿੰਨ ਘੰਟੇ ਦਾ ਸੁਬਾਹ ਦਾ ਸਮਾਂ, ਉਹੀ ਢਾਈ ਤਿੰਨ ਘੰਟੇ ਦਾ ਸਮਾਂ ਸ਼ਾਮ ਦਾ, ਵੀ ਪੱਕਾ ਹੀ ਸਮਾਂ ਹੈਗਾ ਇਹਨਾਂ ਦਾ, ਹੈ ਨਾ। ਜੇ ਕਿਤੇ ਜਾਣਾ ਤੁਸੀਂ ਤਾਂ ਪਹਿਲਾਂ ਤੁਹਾਨੂੰ ਬੰਦੇ ਦਾ ਹੱਲ ਕਰਨਾ ਪੈਣਾ ਹੈਗਾ ਕੰਮ 'ਤੇ ਜਾਣ ਤੋਂ ਪਹਿਲਾਂ, ਜਾਂ ਕਿਤੇ ਰਿਸ਼ਤੇਦਾਰੀ 'ਚ ਜਾਂ ਕਿਤੇ ਦੂਰ ਦੁਰਾਡੇ ਵੀ ਤੁਸੀਂ ਜਾਂਦੇ ਹੋ। ਇਹ ਤਾਂ ਮੈਂ ਇੱਥੋਂ ਤੱਕ ਵੀ ਦੇਖਿਆ ਵੀ ਤੁਹਾਡੇ 'ਤੇ ਕਿੱਡੀ ਦੁੱਖ ਮੁਸੀਬਤ ਹੈ, ਪਰ ਜਿਹੜਾ ਡੈਅਰੀ ਦਾ ਧੰਦਾ ਹੈਗਾ ਇਹ ਦੋਨੋਂ ਟਾਈਮ ਹੀ ਖੁੱਲ੍ਹਦਾ ਹੈਗਾ। ਇਹ ਨਹੀਂ ਹੁੰਦਾ ਵੀ ਡੈਅਰੀ ਦਾ ਸਿਸਟਮ ਬੰਦ ਹੋ ਜਾਂਦਾ ਹੈਗਾ। ਸੋ ਕੁਛ ਵੀ ਹੈ ਦੋਸਤੋ, ਪਰ ਮਿਹਨਤ ਦੇ ਵਿੱਚ ਮੌਜ ਬੜੀ ਹੈ, ਆਨੰਦ ਹੀ ਆਨੰਦ ਹੈ। ਜਦੋਂ ਬੰਦਾ ਮਿਹਨਤ ਦੇ ਨਾਲ ਜੁੜਦਾ ਨਾ, ਦਸਾਂ ਨਹੁੰਆਂ ਦੀ ਜਿਹੜੀ ਕਿਰਤ ਕਮਾਈ ਹੈ, ਜਿਹੜਾ ਮੈਂ ਆਪਦੀਆਂ ਦਿਲ ਦੀਆਂ ਭਾਵਨਾਵਾਂ ਤੋਂ ਗੱਲ ਕਰਦਾ ਪਿਆ, ਉਹਦਾ ਸਵਾਦ ਹੀ ਵੱਖਰਾ ਹੁੰਦਾ ਹੈਗਾ। ਸੋ ਜੱਗ ਤਾਂ ਪਰ ਜਿੱਤ ਨਹੀਂ ਸਕਦੇ ਹੈਗੇ, ਪਰ ਹਾਂ ਜਿੰਨੀ ਕੁ ਜ਼ਿੰਦਗੀ ਹੈ ਉਹ ਇਸੇ ਸਕੂਨ ਦੇ ਵਿੱਚ ਹੈਗੀ ਕਿ ਬਸ ਕਿਰਤ ਨੂੰ ਆਪਣੇ ਵਾਧਾ ਹੁੰਦਾ ਰਹੇ, ਕਿਰਤ ਵੱਧਦੀ ਫੁੱਲਦੀ ਰਹੇ, ਕਦੇ ਆਪਾਂ ਕੋਈ ਗਲਤ ਕੰਮ ਨਾ ਕਰੀਏ, ਕੋਈ ਚੋਰੀ ਬੇਈਮਾਨੀ ਨਾ ਕਰੀਏ। ਸੋ ਜਿੰਨੀ ਵੀ ਆਪਾਂ ਜ਼ਿੰਦਗੀ ਦੇ ਵਿੱਚ ਕਮਾਈ ਕਰਨੀ ਆ, ਹੱਕ ਹਲਾਲ ਦੀ ਹੋਵੇ ਦੋਸਤੋ, ਇਸੇ ਦੇ ਵਿੱਚ ਬਰਕਤਾਂ ਹੁੰਦੀਆਂ ਨੇ। ਚਲੋ ਚੰਗਾ ਮਾੜਾ ਦੌਰ ਆ ਜ਼ਿੰਦਗੀ ਦੇ ਵਿੱਚ ਆਉਂਦਾ ਰਹਿੰਦਾ ਹੈਗਾ, ਹੈ ਨਾ, ਉਹ ਕਿਸੇ ਦੇ ਸਾਰੇ ਨਹੀਂ ਗਾ। ਇਹ ਤੋਂ ਮਤਲਬ ਵੱਡਿਆਂ ਵੱਡਿਆਂ ਨੂੰ ਵੀ ਵਕਤ ਪੈ ਜਾਂਦਾ ਹੈਗਾ ਜਦੋਂ ਜ਼ਿੰਦਗੀ, ਪਰ ਇਹ ਵੀ ਆ ਨਾਲ ਨਾਲ ਜ਼ਿੰਦਗੀ ਸਿਖਾਉਂਦੀ ਬਹੁਤ ਕੁਝ ਆ ਦੋਸਤੋ। ਹਰ ਇੱਕ ਕਦਮ 'ਤੇ, ਹਰ ਇੱਕ ਪੈਰ ਦੇ ਉੱਪਰ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਹਰ ਇੱਕ ਇਨਸਾਨ ਤੋਂ ਤੁਹਾਨੂੰ ਸਿੱਖਣ ਨੂੰ ਮਿਲਦਾ। ਸੋ ਅੱਜ ਤਾਂ ਬਈ ਥੱਕ ਗਿਆ, ਅੱਜ ਭੱਜ ਨੱਠ ਬਹੁਤ ਰਹੀ ਹੈਗੀ। ਸੋ ਜਿਹੜਾ ਅੱਜ ਆਪਣਾ ਕੰਮ ਸੀਗਾ ਉਹ ਤੁਸੀਂ ਦੇਖ ਹੀ ਸਕਦੇ ਹੋ, ਬਸ ਇਹ ਮੁਕੰਮਲ ਹੋ ਹੀ ਚੁੱਕਿਆ ਹੈਗਾ। ਸੋ ਇਸ ਤੋਂ ਬਾਅਦ ਜਿਹੜਾ ਹੋਊਗਾ ਕੰਮ ਥੋੜ੍ਹਾ ਬਹੁਤਾ ਉਹ ਡੈਕੋਰੇਸ਼ਨ ਦਾ ਹੋਊਗਾ, ਉਹ ਆਪਾਂ ਹੌਲੀ ਹੌਲੀ ਸਟੈਪ ਬਾਏ ਸਟੈਪ ਕਰਾਂਗੇ, ਹੈ ਨਾ। ਆਪਣੇ ਇੱਥੇ ਕੋਈ ਜਾਨਵਰ ਕਿੰਨੇ ਕੁ ਟਾਈਮ ਤੱਕ ਸੂਣ ਵਾਲੇ ਨੇ? ਫਿਰ ਉਹ ਨਾ ਫੀਡ ਆ ਰਹੀ ਹੈਗੀ ਹੁਣ ਇਸ ਟਾਈਮ।
ਜਾਨਵਰ ਸੂਣ ਵਾਲੇ ਨੇ ਵੀਰੇ, ਹੁਣ ਸਟਾਰਟ ਹੋ ਜਾਣਗੇ ਬਸ ਮਹੀਨੇ ਕੁ ਤੱਕ, ਛੇ ਸੱਤ ਤਰੀਕ ਹਾਂਜੀ।
ਮਹੀਨਾ ਕੁ ਮੈਂ ਮਤਲਬ ਮੰਨ ਕੇ ਚੱਲਾਂ ਵੀ ਆਪਾਂ ਕੰਪਨੀ ਨੂੰ ਦਸ ਵੀਹ ਦਿਨਾਂ ਦੀ ਚੱਲੀਏ, ਫੇਰ ਹੀ ਫੀਡ ਉਦੋਂ ਪਹਿਲਾਂ ਆ ਜੂਗੀ ਨਾ।
ਹਾਂਜੀ।
ਜਿਹੜੀ ਆਪਾਂ ਨੂੰ ਉਹ 'ਤੇ ਆਉਣੀ ਆ ਲੈਸ ਰੇਟ 'ਤੇ ਨਹੀਂ ਆਉਣੀ ਸੀਗੀ।
ਹਾਂਜੀ, ਠੀਕ ਹੈ, ਠੀਕ ਹੈ।
ਉਹੀ ਇੱਥੇ ਲੱਗੀ ਹੋਈ ਸੀ ਉਦੋਂ ਆਪਾਂ ਜੀਕਾ ਪ੍ਰੋਜੈਕਟ ਆਪਣਾ ਜਿਹੜਾ ਆਪਾਂ ਉਹ ਘਰੋਂ ਲਿਖਾਇਆ ਸੀਗਾ।
ਠੀਕ ਹੈ ਜੀ। ਬਸ ਉਹਦੇ ਸੂਣ ਤੱਕ ਪੈਣਗੇ ਵੀ ਆਹ ਛੇ ਸੱਤ ਦਿਨ ਬਾਅਦ ਪੈ ਜਾਣਗੇ, ਦਸ ਦਸ ਪੰਦਰਾਂ ਪੰਦਰਾਂ ਦਿਨ ਬਾਅਦ।
ਹਾਂਜੀ।
ਲਓ ਜੀ, ਸਾਡਾ ਪਿਆਰਾ ਜਿਹਾ ਬੱਚਾ ਰੁਪਿੰਦਰ ਵੀ ਦੁਕਾਨ 'ਤੇ ਪਹੁੰਚ ਚੁੱਕੀ ਹੈ। ਇਹਦੀ ਮੰਮਾ ਨੇ ਇੱਕ ਦੋ ਚੂਸਕੀਆਂ ਦਿੱਤੀਆਂ ਇਹਨੂੰ ਕੱਢ ਕੇ, ਪਰ ਨਾ ਕਹਿੰਦਾ ਹਿੰਡੀ ਪੈ ਗਿਆ, ਕਹਿੰਦਾ ਮੈਂ ਤਾਂ ਸਾਰੇ ਹੀ ਲੈ ਜਾਣਾ। ਸੋ ਰੁਪਿੰਦਰ ਜਿੱਦਣ ਦੀ ਬਿਮਾਰ ਹੈ, ਰੁਪਿੰਦਰ ਨੂੰ ਬਹੁਤ ਸਾਰਾ ਪਿਆਰ ਕਰਦੇ ਆ ਸਾਰੇ ਵੀ ਚਲੋ ਮਹਾਰਾਜ ਇਹ 'ਤੇ ਵੀ ਕਿਰਪਾ ਕਰੇ, ਹੈ ਨਾ, ਛੇਤੀ ਠੀਕ ਹੋ ਜਾਏ। ਇਹ ਸਾਡੇ ਮਿਸਤਰੀ ਸਾਹਿਬਾਨ ਆ ਗਏ। ਬਾਈ ਬੜਾ ਮਿਹਨਤ ਵਾਲਾ ਕੰਮ ਹੈ ਇਹ, ਬਰੀਕੀ ਕੰਮ ਹੁੰਦਾ ਗਾ। ਸਮਾਂ ਇਹਦੇ ਵਿੱਚ ਲੱਗਣਾ ਆਮ ਗੱਲ ਨਹੀਂ ਹੈਗੀ। ਕਈ ਵਾਰ ਤਾਂ ਮਤਲਬ ਜਦੋਂ ਇੱਕ ਅੱਧਾ ਪੀਸ ਉਲਝ ਜਾਂਦਾ ਹੈਗਾ, ਐਂ ਨਹੀਂ ਪਤਾ ਵੀ ਇੱਕ ਪੀਸ ਹੀ ਅੱਧਾ ਅੱਧਾ ਘੰਟਾ ਵੀ ਖਾ ਜਾਂਦਾ ਹੈ ਨਾ। ਬਹੁਤ ਬਰੀਕੀ ਕੰਮ ਹੁੰਦਾ ਇਹ।
ਸੋ ਇਹ ਆ ਬਾਈ ਦੇਖੋ, ਸਾਰੀ ਉਮਰ ਆਪਣੀ ਤਾਂ ਆਪਾਂ ਇਸ ਦੁਕਾਨ ਦੇ ਸਿਰ ਤੋਂ ਹੀ ਹੈ ਨਾ ਕਮਾਈ ਆਪਾਂ ਖਾ ਰਹੇ ਹਾਂ। ਸੋ ਜੇ ਬੰਦਾ ਜ਼ਿੰਦਗੀ 'ਚ ਇੰਨਾ ਵੀ ਨਾ ਕਰ ਸਕਿਆ ਫਿਰ ਕੀ ਕਹਿਣਾ ਹੈ ਨਾ। ਬਾਕੀ ਹੌਲੀ ਹੌਲੀ ਸੁਧਾਰ ਕਰਾਂ ਸੁਧਾਰ ਕਰ ਰਹੇ ਹੈਗੇ। ਅਤੇ ਬਾਕੀ ਜਿਹੜਾ ਹਜੇ ਆਪਾਂ ਨੇ ਇਹ ਪੁਆਇੰਟ 'ਤੇ ਹਜੇ ਬਣਾਉਣੀ ਆ ਲੁੱਕ, ਉਹ ਹਜੇ ਵੱਖਰੀ ਆ ਦੋਸਤੋ, ਕਿਉਂਕਿ ਜਿੱਥੇ ਤੱਕ ਆਪਣੀ ਆਹ ਡਿਸਪਲੇ ਦਿਸ ਰਹੀ ਹੈ ਇੱਥੇ ਤੱਕ ਨਾ ਰੈਕ ਉੱਪਰ ਬਣਾਵਾਂਗੇ, ਜਿਹਦੇ ਵਿੱਚ ਸੀਸਾ ਵਗੈਰਾ ਲਗਾ ਕੇ ਕੁਛ ਕੁ ਜਿਹੜੀਆਂ ਦੁਕਾਨ ਦੀਆਂ ਪਰਸਨਲ ਸੌਰੀ ਆਪਣਾ ਮਹਿੰਗੀਆਂ ਜਿਹੀਆਂ ਆਈਟਮਾਂ ਆ ਜਾਂਦੀਆਂ ਨੇ, ਜਿਵੇਂ ਰੋਸਟਡ ਕਾਜੂ ਵਗੈਰਾ ਹੋਰ, ਉਹ ਸਾਰਾ ਕੁਛ ਇਹਦੇ ਉੱਪਰ ਵਾਲੇ ਫਰੰਟ 'ਤੇ ਆਊਗਾ। ਥੱਲੇ ਥੱਲੇ ਡੈਰੀ ਦਾ ਜਿਹੜੇ ਇਹ ਜਿੰਨਾ ਵੀ ਸਿਸਟਮ ਹੋਊ ਉਹ ਲੱਗ ਜਾਣਾ ਹੈਗਾ। ਮੈਂ ਇੱਕ ਦੋ ਦੁਕਾਨਾਂ 'ਤੇ ਲੱਗਿਆ ਦੇਖਿਆ ਸੀਗਾ, ਸੋਹਣੀ ਲੱਗਦੀ ਆ ਲੁੱਕ ਉਹ। ਬਾਕੀ ਹਜੇ ਆਪਾਂ ਆਪਣੇ ਕਾਊਂਟਰ ਦੀ ਵੀ ਸੈਟਿੰਗ ਕਰਨੀ ਆ, ਉਹ ਵੀ ਹੌਲੀ ਹੌਲੀ ਆਪਾਂ ਲਾਵਾਂਗੇ। ਸਾਨੂੰ ਮੈਨੂੰ ਲੱਗਦਾ ਵੀ ਤਕਰੀਬਨ ਪੰਦਰਾਂ ਦਿਨਾਂ ਤੋਂ ਵੀ ਪਲੱਸ ਹੋ ਗਿਆ ਹੋਣਾ ਗਾ ਇਹ ਥੋੜ੍ਹੇ ਜਿਹੇ ਕੰਮ ਦੇ ਲਈ ਵੀ ਸਾਨੂੰ ਇੰਨੀ ਵੇਟ ਕਰਨੀ ਪਈ, ਕਿਉਂਕਿ ਸਾਨੂੰ ਮਿਸਤਰੀ ਨਹੀਂ ਮਿਲ ਰਿਹਾ ਸੀਗਾ। ਮਿਸਤਰੀ ਕੋਲੇ ਮੂਹਰੇ ਆਪਦਾ ਕੰਮ ਚੱਲਦਾ ਪਿਆ ਸੀਗਾ। ਅੱਜ ਇਹਨਾਂ ਦਾ ਕੰਮ ਜੀ ਦੁਪਹਿਰ ਤੋਂ ਬਾਅਦ ਨਿਬੜ ਗਿਆ ਸੀਗਾ। ਸੋ ਅੱਜ ਚਲੋ ਮਿਸਤਰੀ ਮਿਲਿਆ ਜੀ, ਅੱਜ ਆਪਣਾ ਇਹ ਕੰਮ ਪੂਰ ਚੜ੍ਹ ਜਾਣਾ ਹੈਗਾ। ਸੋ ਇਹ ਤੋਂ ਬਾਅਦ ਰਹਿ ਜਾਊਗਾ ਡੈਰੀ ਵਾਲਿਆਂ ਦਾ ਪ੍ਰੋਸੈਸ। ਉਹ ਆਪਣੇ ਮਸ਼ੀਨਾਂ ਕਹਿੰਦੇ ਨੇ ਜਿਹੜਾ ਨਵਾਂ ਸਿਸਟਮ ਲਾਉਣਾ ਪੰਦਰਾਂ ਤਰੀਕ ਤੋਂ ਬਾਅਦ ਬਾਅਦ ਲੱਗੂਗਾ। ਚਲੋ ਉਹ ਲੱਗਦਾ ਰਹੂ ਜੀ। ਪਹਿਲਾਂ ਇਹ ਹੈਗਾ ਵੀ ਆਪਾਂ ਆਪਣਾ ਭਾਂਡਾ ਤਿਆਰ ਕਰੀਏ ਹੈ ਨਾ। ਜਿੰਨਾ ਚਿਰ ਭਾਂਡਾ ਨਹੀਂ ਤਿਆਰ ਹੁੰਦਾ ਹੈਗਾ ਫਿਰ ਉਨਾ ਚਿਰ ਆਪਾਂ ਇਹ ਆ ਵੀ ਅੱਗੇ ਵੀ ਨਹੀਂ ਕੁਛ ਕਰ ਸਕਦੇ ਹੈ ਨਾ। ਰੰਗ ਵਗੈਰਾ ਤੁਹਾਨੂੰ ਦਿਖਾਈ ਦਿੱਤਾ ਸੀ ਪਹਿਲਾਂ ਵੀ, ਉਹ ਆਪਣਾ ਕਲੀਅਰ ਹੋਈ ਗਿਆ। ਲਓ ਜੀ, ਸਾਡਾ ਬਸ ਕੰਮ ਰਹਿ ਗਿਆ ਥੋੜ੍ਹਾ ਜਿਹਾ, ਕੰਪਲੀਟ ਹੋਣ ਦੇ ਲਗਭਗ ਹੈਗਾ। ਬਾਕੀ ਸਾਹਮਣੇ ਵਾਲੀ ਕੰਧ 'ਤੇ ਲਾਵਾਂਗੇ ਕੁਛ ਕੁ ਟੁਕੜੀ, ਅਤੇ ਪੰਦਰਾਂ ਤਰੀਕ ਤੋਂ ਬਾਅਦ ਆਪਣੇ ਕੋਲ ਜਿਹੜਾ ਸਮਾਨ ਆਉਣਾ ਡੈਰੀ ਦਾ ਉਹ ਬਾਅਦ ਦੇ ਵਿੱਚ ਆਵੇਗਾ। ਸੋ ਮਿਸਤਰੀ ਸਾਡਾ ਪਹੁੰਚ ਚੁੱਕਿਆ ਜੀ। ਲਓ ਜੀ, ਅਸੀਂ ਮੋਰਚਾ ਫਤਿਹ ਕਰ ਦਿੱਤਾ ਅੱਜ। ਇੰਨਾ ਕੁ ਕੰਮ ਸੀ ਜਿਹੜਾ ਸਾਡਾ, ਅਸੀਂ ਉਹ ਤਿਆਰ ਕਰ ਦਿੱਤਾ ਹੈਗਾ ਮੇਨ, ਕਿਉਂਕਿ ਡੈਰੀ ਵੱਲੋਂ ਸਾਰਿਆਂ ਨੂੰ ਸਖਤ ਹਦਾਇਤਾਂ ਸੀ ਕਿ ਜੋ ਡੈਰੀ ਦਾ ਜਿਹੜਾ ਨਵਾਂ ਸਮਾਨ ਆਉਣਾ ਹੈਗਾ ਹੈ ਨਾ, ਉਹਦੇ ਲਈ ਵੀ ਤੁਸੀਂ ਤਿਆਰੀਆਂ ਮੁਕੰਮਲ ਕਰੋ। ਲਓ ਜੀ, ਲਾਸਟ 'ਤੇ ਹੁਣ ਹੋ ਰਹੀਆਂ ਨੇਗੀਆਂ ਨਹਾਈਆਂ ਧੋਈਆਂ। ਜਿਹੜੀ ਟੁਕੜੀ ਆਪਾਂ ਲਵਾਤੀ ਸੀ ਉਹਨੂੰ ਵਿਮ ਤੇ ਘੋਲ ਨਾਲ ਅਤੇ ਆਪਣਾ ਇੱਕ ਆਪਣੇ ਹੋਰ ਕੀ ਪਾਇਆ ਸੀਗਾ, ਹਾਰਪਿਕ, ਹਾਰਪਿਕ ਦੇ ਘੋਲ ਨਾਲ ਨਾ ਇਹਨੂੰ ਇੱਕ ਵਾਰੀ ਧੋਵਾਂਗੇ, ਜਿੰਨੀ ਵੀ ਇਹਦੇ ਵਿੱਚ ਗੰਦਗੀ ਵਗੈਰਾ ਗੀ ਉਹ ਸਾਰੀ ਨਿਕਲ ਜੂਗੀ ਤੇ ਕੀ ਆ ਸਾਈਨਿੰਗ ਇਹਦੀ ਵਧੂਗੀ, ਹੈ ਨਾ। ਸਾਈਨਿੰਗ ਕਰਕੇ ਹੀ ਮਤਲਬ ਇਹ ਇੱਕ ਵਾਰ ਸਾਰਾ ਸਾਫ਼ ਕੀਤਾ ਜਾਂਦਾ ਹੈਗਾ। ਸੋ ਇੱਦਾਂ ਦਾ ਅੱਜ ਦਾ ਦਿਨ ਰਿਹਾ ਜੀ, ਬਾਕੀ ਅਜੇ ਚੱਲੀ ਜਾਂਦਾ ਹੈਗਾ। ਹਾਂ ਵੀਰਾ, ਤੁਸੀਂ ਕੀ ਲੈਣਾ ਪੁੱਤਰ? ਅੱਛਾ, ਨਾਲ ਵੀਰਾ ਵੀ ਆਏ ਹੈਗੇ ਆ, ਸਾਡੀ ਛੋਟੀ ਭੈਣ ਆ ਜੀ। ਕੀ ਲੈ ਕੇ ਜਾਏਗਾ? ਕੁਰਕੁਰੇ ਲੈ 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 ਜੀ। ਲਖਵੀਰ ਖਾ ਅੰਗੂਰ ਖਾ ਕੇ ਵਾਪਸ ਉਤਰੀ ਆ ਹੁਣ। ਜਦੋਂ ਜੀ ਕਰਦਾ ਪੌੜੀ ਲਾ ਲੈਂਦੇ ਨੇ, ਅੰਗੂਰ ਖਾ ਕੇ ਬੰਦੇ ਫੇਰ ਵਾਪਸ। ਹੋ ਗਿਆ ਆਪਣਾ ਹੁਣ ਡੈਰੀ ਦਾ ਟਾਈਮ, ਆਪਾਂ ਭਾਂਡੇ ਦਾ ਫਿਰ ਧੋਣੀ ਹੋਇਆ ਦੁੱਧ ਦਾ ਖਰਾਬ ਹੋਣ ਤੋਂ ਬਚ ਜਾਂਦਾ ਹੈਗਾ। ਸੋ ਦੋਸਤੋ, ਅੱਜ ਲਈ ਸਿਰਫ ਇੰਨਾ ਹੀ ਸੀਗਾ ਤੇ ਅਗਲੇ ਬਲੌਗ ਦੇ ਵਿੱਚ ਫਿਰ ਕੁਛ ਨਾ ਕੁਛ ਆਪਾਂ ਨਵੀਂ ਗੱਲਬਾਤ ਤੇ ਆਪਾਂ ਸਾਂਝਾ ਪਾਵਾਂਗੇ। ਦੁੱਧ ਵੀ ਆਉਣਾ ਸਟਾਰਟ ਹੋ ਗਿਆ, ਮਸ਼ੀਨਾਂ ਵਗੈਰਾ ਹਜੇ ਸਾਰੀਆਂ ਪੱਟੀਆਂ ਪਈਆਂ ਨੇਗੇ, ਸਾਈਡ ਤੇ ਪਏ ਨੇਗੇ ਕੰਡੇ ਕੁੰਡੇ। ਸੋ ਹਜੇ ਟਾਈਮ ਲੱਗਣਾ ਜੀ। ਮਿਸਤਰੀ ਨੂੰ ਹੁਣ ਕਿਹਾ ਹੈਗਾ ਵੀ ਕੰਮ ਰੋਕ ਦਿਓ ਤੇ ਛੇ ਵਜੇ ਤੋਂ ਦੁੱਧ ਸਟਾਰਟ ਹੋ ਜਾਂਦਾ ਹੈਗਾ। ਸੋ ਅਗਲੀ ਗੱਲਬਾਤ ਕਰਾਂਗੇ ਆਪਾਂ ਕੱਲ੍ਹ ਨੂੰ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।